ਮਾਮਲਾ ਹੀ ਹੁਣੀ ਕਿਸ਼ਨਗੜ੍ਹ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਦੋ ਧਿਰਾਂ ਵੱਲੋਂ ਆਪਸ ਵਿੱਚ ਗੋਲੀਬਾਰੀ ਚਲਾਈ ਗਈ ਹੈ। ਤਾਂ ਮੇਰੇ ਨਾਲ ਐਸਐਸਪੀ ਹਰਿੰਦਰ ਸਿੰਘ ਵਿਰਕ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ ਜਿਹੜਾ ਇਹ ਮਾਮਲਾ ਸਾਹਮਣੇ ਨਿਕਲ ਕੇ ਆਇਆ, ਕੀ ਸਾਰਾ ਮੈਟਰ ਕੀ ਹੈਗਾ?
ਇਹਦੇ ਵਿੱਚ ਸੇਂਟ ਸੋਲਜਰ ਕਾਲਜ ਵਿਧੀਪੁਰ, ਥਾਣਾ ਮਕਸੂਦਾ ਏਰੀਆ ਦੇ ਜਲੰਧਰ ਦੇ ਵਿੱਚ ਇੱਕ ਹੈਗਾ। ਉਸ ਦੇ ਵਿੱਚ ਸਟੂਡੈਂਟਸ ਦੀ ਜਿਹੜੀ ਹੈਗੀ ਹੈ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਦੋ ਗਰੁੱਪ ਕੰਪੇਨ ਕਰ ਰਹੇ ਸੀ ਆਪਸ ਦੇ ਵਿੱਚ। ਤਾਂ ਇੱਕ ਗਰੁੱਪ ਨੂੰ ਜਿਹੜਾ ਹੈਗਾ ਗੋਪੀ ਸ਼ਿਵਦਾਸਪੁਰ ਦਾ ਜਿਹੜਾ ਹੈਗਾ, ਇਹਦੇ ਨਾਲ ਸੌਰਵ ਤੇ ਇਹਦੇ ਸਾਥੀ ਜਿਹੜੇ ਕੰਪੇਨ ਕਰਦੇ ਹੈਗੇ ਸੀ। ਦੂਸਰੇ ਪਾਸੇ ਜਿਹੜਾ ਹੈਗਾ ਇਹ ਇੱਕ Petrol Pump ਦੇ ਲਾਵਲਪੁਰ ਏਰੀਆ ਦੇ ਵਿੱਚ, ਜਿਹੜੀ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਇੱਕ Petrol Pump ਹੈਗਾ, ਉੱਥੇ ਇਕੱਠੇ ਹੋਏ ਸੀ। ਥਾਣਾ ਚੌਂਕੀ ਜਿਹੜੀ ਹੈਗੀ ਹੈ ਲਾਵਲਪੁਰ ਦਾ, ਥਾਣਾ ਆਦਮਪੁਰ ਦਾ ਏਰੀਆ ਪੈਂਦਾ। ਤਾਂ ਉੱਥੇ ਤਿੰਨ ਵਹੀਕਲ ਦੇ ਵਿੱਚ ਜਿਹੜੇ ਦੂਸਰੇ ਗਰੁੱਪ ਦੇ ਲੜਕੇ ਹੈਗੇ ਨੇ ਉਹ ਆਉਂਦੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਦੱਸਣ ਦੇ ਮੁਤਾਬਕ ਇੱਕ ਉਹਨਾਂ ਦੇ ਵਿੱਚ ਨਛੱਤਰ ਬਾਈ ਜਿਹੜਾ ਹੈਗਾ ਥਾਣਾ ਢਿਲਵਾਂ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ, ਤੇ ਉਹਦੇ ਨਾਲ ਜਿਹੜੇ ਹੋਰ ਸਾਥੀ ਹੈਗੇ ਸੀ ਉਹ ਉੱਥੇ ਮੌਕਾ ਪਰ ਆਉਂਦੇ ਆ। ਤਾਂ ਉਹਨਾਂ ਵੱਲੋਂ ਇਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਂਦੀ ਹੈ, ਫਿਰ ਗੱਲਬਾਤ ਜਿਹੜੀ ਅਲਟਰਕੇਸ਼ਨ 'ਚ ਹੋ ਜਾਂਦੀ ਹੈ, ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਜਿਹੜੇ ਵਿਅਕਤੀ ਇੰਜਰਡ ਹੁੰਦੇ ਨੇ, ਜਿਨ੍ਹਾਂ 'ਚ ਗੋਪੀ ਜਿਹੜਾ ਹੈਗਾ ਸੀ ਇੱਕ ਐਂਡ ਇੱਕ ਸੌਰਵ, ਇਹਨਾਂ ਨੂੰ ਜਿਹੜੀ ਹੈਗੀ ਬੁਲਟ ਇੰਜਰੀ ਹੁੰਦੀ ਹੈ। ਤਾਂ ਇਹ ਮੌਕੇ ਤੋਂ ਜਿਹੜੇ ਦੋਸ਼ੀ ਸੀ ਮੌਕੇ ਤੋਂ ਫਰਾਰ ਹੋ ਗਏ। ਲੇਕਿਨ ਸਾਡੇ ਕੋਲ ਇਨਫੋਰਮੇਸ਼ਨ ਆਉਣ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗੀ ਆ ਪੁਲਿਸ ਪਾਰਟੀਆਂ ਨੂੰ ਡਿਸਪੈਚ ਕੀਤੀਆਂ, ਸਪੈਸ਼ਲ ਨਾਕਾਬੰਦੀ ਕੀਤੀ, ਜਿਸ ਦੇ ਤਹਿਤ ਸਾਡੀ ਜਿਹੜੀ ਹੈਗੀ ਐਸਐਚਓ ਕਰਤਾਰਪੁਰ ਵੱਲੋਂ ਤਿੰਨ ਵਹੀਕਲ ਜਿਹੜੇ ਇਹਨਾਂ ਨੇ ਕ੍ਰਾਈਮ ਦੇ ਵਿੱਚ ਵਰਤੇ ਸੀ, ਉਹ ਸਦਰ ਨਕੋਦਰ ਤੇ ਸਦਰ ਕਪੂਰਥਲਾ ਦੀ ਜਿਹੜੀ ਹੱਦ ਹੈਗੀ ਆ ਉੱਥੇ ਪਿੱਛਾ ਕਰਦੇ ਹੋਏ ਉਸ ਏਰੀਆ ਦੇ ਵਿੱਚ ਹੌਟ ਪਰਸੂਟ ਦੇ ਵਿੱਚ ਇਹਨਾਂ ਨੂੰ ਰਿਕਵਰ ਕੀਤਾ ਐਂਡ ਜਿਹੜੇ ਦੋਸ਼ੀ ਉਸ ਏਰੀਆ ਦੇ ਵਿੱਚ ਹੀ ਜਿਹੜੇ ਹੈਗੇ ਭੱਜੇ ਹੋਏ ਨੇ। ਐਂਡ ਉਸ ਏਰੀਆ ਦੇ ਵਿੱਚ ਪੁਲਿਸ ਜਿਹੜੀ ਹੈਗੀ ਆਪਣੀਆਂ ਟੀਮਸ ਨੂੰ ਸਰਾਊਂਡਿੰਗ ਕਰਕੇ, ਕੋਰਡਨ ਕਰਕੇ ਸਰਚ ਸਾਡੀ ਚੱਲ ਰਹੀ ਹੈ ਐਂਡ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿੰਨੇ ਕੁੱਲ ਟੋਟਲ ਰਾਉਂਡ ਜਿਹੜੇ ਸੀਗੇ ਉਹ ਕਿੰਨੇ ਚਲਾਏ ਗਏ ਇਹਨਾਂ ਵੱਲੋਂ?
ਇਹਦੇ ਤਿੰਨ ਚਾਰ ਫਾਇਰ ਜਿਹੜੇ ਉੱਥੇ ਕੀਤੇ ਗਏ ਨੇ, ਜਿਹੜੇ ਦੋ ਇੰਜਰੀਜ਼ ਉਹਨਾਂ ਦੇ ਹੋਈਆਂ, ਦੋਨਾਂ ਦੇ ਇੱਕ ਇੱਕ ਜਿਹੜਾ ਫਾਇਰ ਲੱਗਿਆ ਐਂਡ ਉਹ ਦੋਨੇ ਜਿਹੜੇ ਵਿਕਟਮ ਹੈਗੇ ਨੇ ਉਹਨਾਂ ਨੂੰ ਸ਼੍ਰੀਮਾਨ ਹਸਪੀਟਲ ਜਿਹੜਾ ਫੋਰਟਿਸ ਹਸਪੀਟਲ ਜਲੰਧਰ ਉੱਥੇ ਐਡਮਿਟ ਕਰਾਇਆ ਐਂਡ ਆਊਟ ਆਫ ਡੇਂਜਰ ਹੈਗੇ।
ਅੱਛਾ, ਪਹਿਲਾਂ ਵੀ ਕੋਈ ਇਹਨਾਂ ਦੋਨਾਂ ਧਿਰਾਂ ਦੇ ਉੱਤੇ ਮਾਮਲੇ ਹੈਗੇ ਨੇ ਜਾਂ ਪੁਰਾਣੀ ਰੰਜਿਸ਼ ਨੂੰ ਲੈ ਕੇ ਕੁਛ?
ਇਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਜਿਹੜੀ ਹੈਗੀ ਆ ਦੋਨਾਂ ਗਰੁੱਪਾਂ ਦੀ ਲਾਗ ਡੇਟ ਜਿਹੜੀ ਹੈਗੀ ਆ ਚੱਲ ਰਹੀ ਹੈਗੀ ਆ ਐਂਡ ਉਹਦੇ ਕਰਕੇ ਇਹਨਾਂ ਦਾ ਇਸ ਨੂੰ ਲੈ ਕੇ ਝਗੜਾ ਹੋਇਆ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਦੋਨਾਂ ਧਿਰਾਂ ਦਾ?
ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਨਛੱਤਰ ਬਾਈ ਆ ਉਹਦੇ ਉੱਤੇ ਮੁਕੱਦਮੇ ਦਰਜ ਨੇ ਐਂਡ ਉਹ ਭੱਜਿਆ ਹੋਇਆ ਮੇਰਾ ਜਿਹੜਾ ਹੈਗਾ ਲੋਕਲ, ਕਿਉਂਕਿ ਥਾਣਾ ਜਿਹੜਾ ਹੈਗਾ ਢਿਲਵਾਂ ਜਿਹੜਾ ਡਿਸਟ੍ਰਿਕਟ ਕਪੂਰਥਲਾ ਏਰੀਆ ਦਾ ਰਹਿਣ ਵਾਲਾ, ਕਿਉਂਕਿ ਕਰਤਾਰਪੁਰ ਏਰੀਆ ਤੇ ਜਿਹੜਾ ਢਿਲਵਾਂ ਦਾ ਏਰੀਆ ਨਾਲ ਐਡਜੋਇਨਿੰਗ ਹੈਗੇ ਨੇ, ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਹੈ ਦੋਨਾਂ ਗਰੁੱਪਾਂ ਦੀ ਜਿਹੜੇ ਮੁੰਡੇ ਹੈਗੇ ਨੇ ਇਹਨਾਂ ਨਾਲ ਨਹੀਂ ਬਣਦੀ ਸੀ, ਤੇ ਇਸ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਕਸ਼ਮ ਕਸ਼ਮ ਜਿਹੜੀ ਪੁਰਾਣੀ ਹੈਗੀ ਸੀ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਐਸਐਸਪੀ ਹਰਵਿੰਦਰ ਸਿੰਘ ਵਿਰਕ ਹੋਰਾਂ ਨੇ ਤਫਤੀਸ਼ ਦੇ ਨਾਲ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਦੋਨੇ ਧਿਰਾਂ ਦੇ ਆਪਸ ਵਿੱਚ ਪੁਰਾਣੀ ਰੰਜਿਸ਼ ਸੀਗੀ ਔਰ ਨਾਲ ਦੀ ਨਾਲ ਤਿੰਨ ਜਿਹੜੀਆਂ ਗੱਡੀਆਂ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਤਿੰਨੇ ਗੱਡੀਆਂ ਪੁਲਿਸ ਵੱਲੋਂ ਹੁਣ ਰਿਕਵਰ ਕਰ ਲਈਆਂ ਨੇ ਤੇ ਜਲਦ ਤੋਂ ਜਲਦ ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਜਿਹੜਾ ਹੈਗਾ ਉਹ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ। ਮਾਮਲਾ ਹੀ ਹੁਣੀ ਕਿਸ਼ਨਗੜ੍ਹ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਦੋ ਧਿਰਾਂ ਵੱਲੋਂ ਆਪਸ ਵਿੱਚ ਗੋਲੀਬਾਰੀ ਚਲਾਈ ਗਈ ਹੈ। ਤਾਂ ਮੇਰੇ ਨਾਲ ਐਸਐਸਪੀ ਹਰਿੰਦਰ ਸਿੰਘ ਵਿਰਕ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ ਜਿਹੜਾ ਇਹ ਮਾਮਲਾ ਸਾਹਮਣੇ ਨਿਕਲ ਕੇ ਆਇਆ, ਕੀ ਸਾਰਾ ਮੈਟਰ ਕੀ ਹੈਗਾ?
ਇਹਦੇ ਵਿੱਚ ਸੇਂਟ ਸੋਲਜਰ ਕਾਲਜ ਵਿਧੀਪੁਰ, ਥਾਣਾ ਮਕਸੂਦਾ ਏਰੀਆ ਦੇ ਜਲੰਧਰ ਦੇ ਵਿੱਚ ਇੱਕ ਹੈਗਾ। ਉਸ ਦੇ ਵਿੱਚ ਸਟੂਡੈਂਟਸ ਦੀ ਜਿਹੜੀ ਹੈਗੀ ਹੈ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਦੋ ਗਰੁੱਪ ਕੰਪੇਨ ਕਰ ਰਹੇ ਸੀ ਆਪਸ ਦੇ ਵਿੱਚ। ਤਾਂ ਇੱਕ ਗਰੁੱਪ ਨੂੰ ਜਿਹੜਾ ਹੈਗਾ ਗੋਪੀ ਸ਼ਿਵਦਾਸਪੁਰ ਦਾ ਜਿਹੜਾ ਹੈਗਾ ਇਹ, ਇਹਦੇ ਨਾਲ ਸੌਰਵ ਤੇ ਇਹਦੇ ਸਾਥੀ ਜਿਹੜੇ ਕੰਪੇਨ ਕਰਦੇ ਹੈਗੇ ਸੀ। ਦੂਸਰੇ ਪਾਸੇ ਜਿਹੜਾ ਹੈਗਾ ਇਹ ਇੱਕ Petrol Pump ਦੇ ਲਾਵਲਪੁਰ ਏਰੀਆ ਦੇ ਵਿੱਚ, ਜਿਹੜੀ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਇੱਕ Petrol Pump ਹੈਗਾ, ਉੱਥੇ ਇਕੱਠੇ ਹੋਏ ਸੀ। ਥਾਣਾ ਚੌਂਕੀ ਜਿਹੜੀ ਹੈਗੀ ਹੈ ਲਾਵਲਪੁਰ ਦਾ, ਥਾਣਾ ਆਦਮਪੁਰ ਦਾ ਏਰੀਆ ਪੈਂਦਾ। ਤਾਂ ਉੱਥੇ ਤਿੰਨ ਵਹੀਕਲ ਦੇ ਵਿੱਚ ਜਿਹੜੇ ਦੂਸਰੇ ਗਰੁੱਪ ਦੇ ਲੜਕੇ ਹੈਗੇ ਨੇ ਉਹ ਆਉਂਦੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਦੱਸਣ ਦੇ ਮੁਤਾਬਕ ਇੱਕ ਉਹਨਾਂ ਦੇ ਵਿੱਚ ਨਛੱਤਰ ਬਾਈ ਜਿਹੜਾ ਹੈਗਾ ਥਾਣਾ ਢਿਲਵਾਂ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਤੇ ਉਹਦੇ ਨਾਲ ਜਿਹੜੇ ਹੋਰ ਸਾਥੀ ਹੈਗੇ ਸੀ, ਉਹ ਉੱਥੇ ਮੌਕਾ ਪਰ ਆਉਂਦੇ ਆ। ਤਾਂ ਉਹਨਾਂ ਵੱਲੋਂ ਇਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਂਦੀ ਹੈ, ਫਿਰ ਗੱਲਬਾਤ ਜਿਹੜੀ ਅਲਟਰਕੇਸ਼ਨ 'ਚ ਹੋ ਜਾਂਦੀ ਹੈ, ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਜਿਹੜੇ ਵਿਅਕਤੀ ਇੰਜਰਡ ਹੁੰਦੇ ਨੇ, ਜਿਨ੍ਹਾਂ 'ਚ ਗੋਪੀ ਜਿਹੜਾ ਹੈਗਾ ਸੀ ਇੱਕ ਐਂਡ ਇੱਕ ਸੌਰਵ, ਇਹਨਾਂ ਨੂੰ ਜਿਹੜੀ ਹੈਗੀ ਬੁਲਟ ਇੰਜਰੀ ਹੁੰਦੀ ਹੈ। ਤਾਂ ਇਹ ਮੌਕੇ ਤੋਂ ਜਿਹੜੇ ਦੋਸ਼ੀ ਸੀ ਮੌਕੇ ਤੋਂ ਫਰਾਰ ਹੋ ਗਏ। ਲੇਕਿਨ ਸਾਡੇ ਕੋਲ ਇਨਫੋਰਮੇਸ਼ਨ ਆਉਣ ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗੀ ਆ ਪੁਲਿਸ ਪਾਰਟੀਆਂ ਨੂੰ ਡਿਸਪੈਚ ਕੀਤੀਆਂ, ਸਪੈਸ਼ਲ ਨਾਕਾਬੰਦੀ ਕੀਤੀ, ਜਿਸ ਦੇ ਤਹਿਤ ਸਾਡੀ ਜਿਹੜੀ ਹੈਗੀ ਐਸਐਚਓ ਕਰਤਾਰਪੁਰ ਵੱਲੋਂ ਤਿੰਨ ਵਹੀਕਲ ਜਿਹੜੇ ਇਹਨਾਂ ਨੇ ਕ੍ਰਾਈਮ ਦੇ ਵਿੱਚ ਵਰਤੇ ਸੀ, ਉਹ ਸਦਰ ਨਕੋਦਰ ਤੇ ਸਦਰ ਕਪੂਰਥਲਾ ਦੀ ਜਿਹੜੀ ਹੱਦ ਹੈਗੀ ਆ ਉੱਥੇ ਪਿੱਛਾ ਕਰਦੇ ਹੋਏ ਉਸ ਏਰੀਆ ਦੇ ਵਿੱਚ ਹੌਟ ਪਰਸੂਟ ਦੇ ਵਿੱਚ ਇਹਨਾਂ ਨੂੰ ਰਿਕਵਰ ਕੀਤਾ ਐਂਡ ਜਿਹੜੇ ਦੋਸ਼ੀ ਉਸ ਏਰੀਆ ਦੇ ਵਿੱਚ ਹੀ ਜਿਹੜੇ ਹੈਗੇ ਭੱਜੇ ਹੋਏ ਨੇ। ਐਂਡ ਉਸ ਏਰੀਆ ਦੇ ਵਿੱਚ ਪੁਲਿਸ ਜਿਹੜੀ ਹੈਗੀ ਆਪਣੀਆਂ ਟੀਮਸ ਨੂੰ ਸਰਾਊਂਡਿੰਗ ਕਰਕੇ, ਕੋਰਡਨ ਕਰਕੇ ਸਰਚ ਸਾਡੀ ਚੱਲ ਰਹੀ ਹੈ ਐਂਡ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿੰਨੇ ਕੁੱਲ ਟੋਟਲ ਰਾਊਂਡ ਜਿਹੜੇ ਸੀਗੇ ਉਹ ਕਿੰਨੇ ਚਲਾਏ ਗਏ ਇਹਨਾਂ ਵੱਲੋਂ?
ਇਹਦੇ ਤਿੰਨ ਚਾਰ ਫਾਇਰ ਜਿਹੜੇ ਉੱਥੇ ਕੀਤੇ ਗਏ ਨੇ, ਜਿਹੜੇ ਦੋ ਇੰਜਰੀਜ਼ ਉਹਨਾਂ ਦੇ ਹੋਈਆਂ, ਦੋਨਾਂ ਦੇ ਇੱਕ ਇੱਕ ਜਿਹੜਾ ਫਾਇਰ ਲੱਗਿਆ ਐਂਡ ਉਹ ਦੋਨੇ ਜਿਹੜੇ ਵਿਕਟਮ ਹੈਗੇ ਨੇ ਉਹਨਾਂ ਨੂੰ ਸ਼੍ਰੀਮਾਨ ਹਸਪੀਟਲ ਜਿਹੜਾ ਫੋਰਟਿਸ ਹਸਪੀਟਲ ਜਲੰਧਰ ਉੱਥੇ ਐਡਮਿਟ ਕਰਾਇਆ ਐਂਡ ਆਊਟ ਆਫ ਡੇਂਜਰ ਹੈਗੇ।
ਅੱਛਾ, ਪਹਿਲਾਂ ਵੀ ਕੋਈ ਇਹਨਾਂ ਦੋਨਾਂ ਧਿਰਾਂ ਦੇ ਉੱਤੇ ਮਾਮਲੇ ਹੈਗੇ ਨੇ ਜਾਂ ਪੁਰਾਣੀ ਰੰਜਿਸ਼ ਨੂੰ ਲੈ ਕੇ ਕੁਛ?
ਇਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਜਿਹੜੀ ਹੈਗੀ ਆ ਦੋਨਾਂ ਗਰੁੱਪਾਂ ਦੀ ਲਾਗ ਡੇਟ ਜਿਹੜੀ ਹੈਗੀ ਆ ਚੱਲ ਰਹੀ ਹੈਗੀ ਆ ਐਂਡ ਉਹਦੇ ਕਰਕੇ ਇਹਨਾਂ ਦਾ ਇਸ ਨੂੰ ਲੈ ਕੇ ਝਗੜਾ ਹੋਇਆ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਦੋਨਾਂ ਧਿਰਾਂ ਦਾ?
ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਨਛੱਤਰ ਬਾਈ ਆ ਉਹਦੇ ਉੱਤੇ ਮੁਕੱਦਮੇ ਦਰਜ ਨੇ ਐਂਡ ਉਹ ਭੱਜਿਆ ਹੋਇਆ ਮੇਰਾ ਜਿਹੜਾ ਹੈਗਾ ਲੋਕਲ, ਕਿਉਂਕਿ ਥਾਣਾ ਜਿਹੜਾ ਹੈਗਾ ਢਿਲਵਾਂ ਜਿਹੜਾ ਡਿਸਟ੍ਰਿਕਟ ਕਪੂਰਥਲਾ ਏਰੀਆ ਦਾ ਰਹਿਣ ਵਾਲਾ, ਕਿਉਂਕਿ ਕਰਤਾਰਪੁਰ ਏਰੀਆ ਤੇ ਜਿਹੜਾ ਢਿਲਵਾਂ ਦਾ ਏਰੀਆ ਨਾਲ ਐਡਜੁਆਇਨਿੰਗ ਹੈਗੇ ਨੇ, ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਹੈ ਦੋਨਾਂ ਗਰੁੱਪਾਂ ਦੀ ਜਿਹੜੇ ਮੁੰਡੇ ਹੈਗੇ ਨੇ ਇਹਨਾਂ ਨਾਲ ਨਹੀਂ ਬਣਦੀ ਸੀ, ਤਾਂ ਇਸ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਕਸ਼ਮ ਕਸ਼ਮ ਜਿਹੜੀ ਪੁਰਾਣੀ ਹੈਗੀ ਸੀ।
ਬਿਲਕੁਲ। ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਐਸਐਸਪੀ ਹਰਵਿੰਦਰ ਸਿੰਘ ਵਿਰਕ ਹੋਰਾਂ ਨੇ ਤਫਤੀਸ਼ ਦੇ ਨਾਲ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਦੋਨੇ ਧਿਰਾਂ ਦੇ ਆਪਸ ਵਿੱਚ ਪੁਰਾਣੀ ਰੰਜਿਸ਼ ਸੀਗੀ ਔਰ ਨਾਲ ਦੀ ਨਾਲ ਤਿੰਨ ਜਿਹੜੀਆਂ ਗੱਡੀਆਂ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਤਿੰਨੇ ਗੱਡੀਆਂ ਪੁਲਿਸ ਵੱਲੋਂ ਹੁਣ ਰਿਕਵਰ ਕਰ ਲਈਆਂ ਨੇ ਤੇ ਜਲਦ ਤੋਂ ਜਲਦ ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਜਿਹੜਾ ਹੈਗਾ ਉਹ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ। ਮਾਮਲਾ ਹੀ ਹੁਣੀ ਕਿਸ਼ਨਗੜ੍ਹ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿ ਦੋ ਧਿਰਾਂ ਵੱਲੋਂ ਆਪਸ ਵਿੱਚ ਗੋਲੀਬਾਰੀ ਚਲਾਈ ਗਈ ਹੈ। ਤਾਂ ਮੇਰੇ ਨਾਲ ਐਸਐਸਪੀ ਹਰਿੰਦਰ ਸਿੰਘ ਵਿਰਕ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ ਜਿਹੜਾ ਇਹ ਮਾਮਲਾ ਸਾਹਮਣੇ ਨਿਕਲ ਕੇ ਆਇਆ, ਕੀ ਸਾਰਾ ਮੈਟਰ ਕੀ ਹੈਗਾ?
ਇਹਦੇ ਵਿੱਚ ਸੇਂਟ ਸੋਲਜਰ ਕਾਲਜ ਵਿਧੀਪੁਰ ਥਾਣਾ ਮਕਸੂਦਾ ਏਰੀਆ ਦੇ ਜਲੰਧਰ ਦੇ ਵਿੱਚ ਇੱਕ ਹੈਗਾ, ਉਸ ਦੇ ਵਿੱਚ ਸਟੂਡੈਂਟਸ ਦੀ ਜਿਹੜੀ ਹੈਗੀ ਹੈ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਦੋ ਗਰੁੱਪ ਕੰਪੇਨ ਕਰ ਰਹੇ ਸੀ ਆਪਸ ਦੇ ਵਿੱਚ। ਤਾਂ ਇੱਕ ਗਰੁੱਪ ਨੂੰ ਜਿਹੜਾ ਹੈਗਾ ਗੋਪੀ ਸ਼ਿਵਦਾਸਪੁਰ ਦਾ ਜਿਹੜਾ ਹੈਗਾ ਇਹਦੇ ਨਾਲ ਸੌਰਵ ਤੇ ਇਹਦੇ ਸਾਥੀ ਜਿਹੜੇ ਕੰਪੇਨ ਕਰਦੇ ਹੈਗੇ ਸੀ। ਦੂਸਰੇ ਪਾਸੇ ਜਿਹੜਾ ਹੈਗਾ ਇੱਕ Petrol Pump ਦੇ ਲਾਵਲਪੁਰ ਏਰੀਆ ਦੇ ਵਿੱਚ ਜਿਹੜੀ ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ ਇੱਕ Petrol Pump ਹੈਗਾ, ਉੱਥੇ ਇਕੱਠੇ ਹੋਏ ਸੀ। ਥਾਣਾ ਚੌਂਕੀ ਜਿਹੜੀ ਹੈਗੀ ਹੈ ਲਾਵਲਪੁਰ ਦਾ ਥਾਣਾ ਆਦਮਪੁਰ ਦਾ ਏਰੀਆ ਪੈਂਦਾ। ਤਾਂ ਉੱਥੇ ਤਿੰਨ ਵਹੀਕਲ ਦੇ ਵਿੱਚ ਜਿਹੜੇ ਦੂਸਰੇ ਗਰੁੱਪ ਦੇ ਲੜਕੇ ਹੈਗੇ ਨੇ ਉਹ ਆਉਂਦੇ ਆ, ਜਿਨ੍ਹਾਂ ਦੇ ਵਿੱਚ ਇਹਨਾਂ ਦੱਸਣ ਦੇ ਮੁਤਾਬਕ ਇੱਕ ਉਹਨਾਂ ਦੇ ਵਿੱਚ ਨਛੱਤਰ ਬਾਈ ਜਿਹੜਾ ਹੈਗਾ ਥਾਣਾ ਢਿਲਵਾਂ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਤੇ ਉਹਦੇ ਨਾਲ ਜਿਹੜੇ ਹੋਰ ਸਾਥੀ ਹੈਗੇ ਸੀ ਉਹ ਉੱਥੇ ਮੌਕਾ ਪਰ ਆਉਂਦੇ ਆ। ਤਾਂ ਉਹਨਾਂ ਵੱਲੋਂ ਇਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਂਦੀ ਹੈ, ਫਿਰ ਗੱਲਬਾਤ ਜਿਹੜੀ ਅਲਟਰਕੇਸ਼ਨ 'ਚ ਹੋ ਜਾਂਦੀ ਹੈ, ਤਾਂ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੋ ਜਿਹੜੇ ਵਿਅਕਤੀ ਇੰਜਰਡ ਹੁੰਦੇ ਨੇ, ਜਿਨ੍ਹਾਂ 'ਚ ਗੋਪੀ ਜਿਹੜਾ ਹੈਗਾ ਸੀ ਇੱਕ ਐਂਡ ਇੱਕ ਸੌਰਵ, ਇਹਨਾਂ ਨੂੰ ਜਿਹੜੀ ਹੈਗੀ ਬੁਲਟ ਇੰਜਰੀ ਹੁੰਦੀ ਹੈ। ਤਾਂ ਇਹ ਮੌਕੇ ਤੋਂ ਜਿਹੜੇ ਦੋਸ਼ੀ ਸੀ ਮੌਕੇ ਤੋਂ ਫਰਾਰ ਹੋ ਗਏ, ਲੇਕਿਨ ਸਾਡੇ ਕੋਲ ਇਨਫੋਰਮੇਸ਼ਨ ਆਉਣ 'ਤੇ ਨਾਲ ਦੀ ਨਾਲ ਹੀ ਅਸੀਂ ਜਿਹੜੀ ਹੈਗੀ ਆ ਪੁਲਿਸ ਪਾਰਟੀਜ਼ ਨੂੰ ਡਿਸਪੈਚ ਕੀਤੀਆਂ, ਸਪੈਸ਼ਲ ਨਾਕਾਬੰਦੀ ਕੀਤੀ, ਜਿਸ ਦੇ ਤਹਿਤ ਸਾਡੀ ਜਿਹੜੀ ਹੈਗੀ SHO Kartarpur ਵੱਲੋਂ ਤਿੰਨ ਵਹੀਕਲ ਜਿਹੜੇ ਇਹਨਾਂ ਨੇ ਕ੍ਰਾਈਮ ਦੇ ਵਿੱਚ ਵਰਤੇ ਸੀ, ਉਹ ਸਦਰ ਨਕੋਦਰ ਤੇ ਸਦਰ ਕਪੂਰਥਲਾ ਦੀ ਜਿਹੜੀ ਹੱਦ ਹੈਗੀ ਆ ਉੱਥੇ ਪਿੱਛਾ ਕਰਦੇ ਹੋਏ ਉਸ ਏਰੀਆ ਦੇ ਵਿੱਚ ਹੌਟ ਪਰਸੂਟ ਦੇ ਵਿੱਚ ਇਹਨਾਂ ਨੂੰ ਰਿਕਵਰ ਕੀਤਾ ਐਂਡ ਜਿਹੜੇ ਦੋਸ਼ੀ ਉਸ ਏਰੀਆ ਦੇ ਵਿੱਚ ਹੀ ਜਿਹੜੇ ਹੈਗੇ ਭੱਜੇ ਹੋਏ ਨੇ ਐਂਡ ਉਸ ਏਰੀਆ ਦੇ ਵਿੱਚ ਪੁਲਿਸ ਜਿਹੜੀ ਹੈਗੀ ਆਪਣੀਆਂ ਟੀਮਸ ਨੂੰ ਸਰਾਊਂਡਿੰਗ ਕਰਕੇ ਕੋਰਡਨ ਕਰਕੇ ਸਰਚ ਸਾਡੀ ਚੱਲ ਰਹੀ ਹੈ ਐਂਡ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਕਿੰਨੇ ਕੁੱਲ ਟੋਟਲ ਰਾਉਂਡ ਜਿਹੜੇ ਸੀਗੇ ਉਹ ਕਿੰਨੇ ਚਲਾਏ ਗਏ ਇਹਨਾਂ ਵੱਲੋਂ?
ਇਹਦੇ ਤਿੰਨ ਚਾਰ ਫਾਇਰ ਜਿਹੜੇ ਉੱਥੇ ਕੀਤੇ ਗਏ ਨੇ, ਜਿਹੜੇ ਦੋ ਇੰਜਰੀਜ਼ ਉਹਨਾਂ ਦੇ ਹੋਈਆਂ, ਦੋਨਾਂ ਦੇ ਇੱਕ ਇੱਕ ਜਿਹੜਾ ਫਾਇਰ ਲੱਗਿਆ ਐਂਡ ਉਹ ਦੋਨੇ ਜਿਹੜੇ ਵਿਕਟਮ ਹੈਗੇ ਨੇ ਉਹਨਾਂ ਨੂੰ ਸ਼੍ਰੀਮਾਨ ਹਸਪੀਟਲ ਜਿਹੜਾ ਫੋਰਟਿਸ ਹਸਪੀਟਲ ਜਲੰਧਰ ਉੱਥੇ ਐਡਮਿਟ ਕਰਾਇਆ ਐਂਡ ਆਊਟ ਆਫ ਡੇਂਜਰ ਹੈਗੇ।
ਅੱਛਾ, ਪਹਿਲਾਂ ਵੀ ਕੋਈ ਇਹਨਾਂ ਦੋਨਾਂ ਧਿਰਾਂ ਦੇ ਉੱਤੇ ਮਾਮਲੇ ਹੈਗੇ ਨੇ ਜਾਂ ਪੁਰਾਣੀ ਰੰਜਿਸ਼ ਨੂੰ ਲੈ ਕੇ ਕੁਛ?
ਇਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਜਿਹੜੀ ਹੈਗੀ ਆ ਦੋਨਾਂ ਗਰੁੱਪਾਂ ਦੀ ਲਾਗ ਡੇਟ ਜਿਹੜੀ ਹੈਗੀ ਆ ਚੱਲ ਰਹੀ ਹੈਗੀ ਆ ਐਂਡ ਉਹਦੇ ਕਰਕੇ ਇਹਨਾਂ ਦਾ ਇਸ ਨੂੰ ਲੈ ਕੇ ਝਗੜਾ ਹੋਇਆ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਦੋਨਾਂ ਧਿਰਾਂ ਦਾ?
ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਨਛੱਤਰ ਬਾਈ ਆ ਉਹਦੇ ਉੱਤੇ ਮੁਕੱਦਮੇ ਦਰਜ ਨੇ ਐਂਡ ਉਹ ਭੱਜਿਆ ਹੋਇਆ ਮੇਰਾ ਜਿਹੜਾ ਹੈਗਾ ਲੋਕਲ, ਕਿਉਂਕਿ ਥਾਣਾ ਜਿਹੜਾ ਹੈਗਾ ਢਿਲਵਾਂ ਜਿਹੜਾ ਡਿਸਟ੍ਰਿਕਟ ਕਪੂਰਥਲਾ ਏਰੀਆ ਦਾ ਰਹਿਣ ਵਾਲਾ, ਕਿਉਂਕਿ ਕਰਤਾਰਪੁਰ ਏਰੀਆ ਤੇ ਜਿਹੜਾ ਢਿਲਵਾਂ ਦਾ ਏਰੀਆ ਨਾਲ ਐਡਜੁਆਇਨਿੰਗ ਹੈਗੇ ਨੇ, ਉਹਨਾਂ ਦੀ ਆਪਸ ਦੇ ਵਿੱਚ ਜਿਹੜੀ ਹੈਗੀ ਹੈ ਦੋਨਾਂ ਗਰੁੱਪਾਂ ਦੀ ਜਿਹੜੇ ਮੁੰਡੇ ਹੈਗੇ ਨੇ, ਇਹਨਾਂ ਨਾਲ ਨਹੀਂ ਬਣਦੀ ਸੀ, ਤੇ ਇਸ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਕਸ਼ਮ ਕਸ਼ਮ ਜਿਹੜੀ ਪੁਰਾਣੀ ਹੈਗੀ ਸੀ।
ਬਿਲਕੁਲ। ਧੰਨਵਾਦ ਗੱਲਬਾਤ ਕਰਨ ਲਈ। ਤਾਂ ਬਿਲਕੁਲ ਐਸਐਸਪੀ ਹਰਵਿੰਦਰ ਸਿੰਘ ਵਿਰਕ ਹੋਰਾਂ ਨੇ ਤਫਤੀਸ਼ ਦੇ ਨਾਲ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਦੋਨੇ ਧਿਰਾਂ ਦੇ ਆਪਸ ਵਿੱਚ ਪੁਰਾਣੀ ਰੰਜਿਸ਼ ਸੀਗੀ ਔਰ ਨਾਲ ਦੀ ਨਾਲ ਤਿੰਨ ਜਿਹੜੀਆਂ ਗੱਡੀਆਂ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਤਿੰਨੇ ਗੱਡੀਆਂ ਪੁਲਿਸ ਵੱਲੋਂ ਹੁਣ ਰਿਕਵਰ ਕਰ ਲਈਆਂ ਨੇ ਤੇ ਜਲਦ ਤੋਂ ਜਲਦ ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਜਿਹੜਾ ਹੈਗਾ ਉਹ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।